ਕੇ ਪੇਪਰ ਲੈਂਦਾ ਹੈ, ਪਰਚੇ ਪੈਂਦੇ ਨੇ। ਤੇ 230 ਸਾਲ ਪੜ੍ਹਾਇਆ ਗਿਆ। ਅੱਜ ਫਿਰ ਸਿੱਖਾਂ ਦਾ ਇਮਤਿਹਾਨ ਕੇਸਗੜ੍ਹ ਸਾਹਿਬ ਦੀ ਪਵਿੱਤਰ ਪਹਾੜੀ ਉੱਤੇ ਹੋਇਆ। ਤੰਬੂ ਲੱਗੇ, ਸ਼ਾਮਿਆਨੇ ਲੱਗੇ, ਕਲਗੀਧਰ ਤਿਆਰ ਬਰ ਤਿਆਰ ਹੋ ਕੇ, ਸ਼ਸਤਰਾਂ ਨਾਲ ਸਜ ਕੇ, ਸੂਰਮਿਆਂ ਨਾਲ ਸਜ ਕੇ ਤਖਤ ਸਾਹਿਬ ਤੇ ਬਿਰਾਜਮਾਨ ਹੋਏ। ਮਿਆਨ ਵਿੱਚੋਂ ਸ੍ਰੀ ਸਾਹਿਬ ਕੱਢੀ ਤੇ ਕੀ ਬਚਨ ਕੀਤਾ ਕਲਗੀਧਰ ਸੱਚੇ ਪਾਤਸ਼ਾਹ ਨੇ ਕਿ ਮੈਨੂੰ ਇੱਕ ਸਿਰ ਚਾਹੀਦਾ ਹੈ, ਕੰਮ ਪੈ ਗਿਆ ਬਹੁਤ ਜ਼ਰੂਰੀ, ਤੇ ਸਿਰ ਦਿੱਤਿਆਂ ਬਾਅਦ ਇਹ ਕੰਮ ਜਿਹੜਾ ਹੈ ਮੇਰਾ ਪੂਰਾ ਨਹੀਂ ਹੁੰਦਾ, ਹੋਰ ਭੇਟਾ ਅੱਜ ਲੈਣੀ ਨਹੀਂ। ਤਾਂ ਕਹਿੰਦੇ ਤੀਸਰੀ ਆਵਾਜ਼ ਉੱਤੇ ਸਭ ਤੋਂ ਪਹਿਲਾਂ ਕੌਣ ਉੱਠੇ? ਭਾਈ ਦਇਆ ਰਾਮ ਜੀ, ਭਾਈ ਦਇਆ ਸਿੰਘ ਜੀ, ਲਾਹੌਰ ਦੇ ਰਹਿਣ ਵਾਲੇ। ਸਤਿਗੁਰੂ ਜੀ ਨੇ ਗੁੱਟ ਫੜਿਆ, ਤੰਬੂ 'ਚ ਲੈ ਗਏ। ਹੁਣ ਇੱਥੇ ਅੱਡ ਅੱਡ ਵਿਦਵਾਨਾਂ ਦੀਆਂ ਆਪੋ ਆਪਣੀਆਂ ਰਾਇਆਂ ਨੇ, ਪਰ ਡਾਕਟਰ ਭਾਈ ਵੀਰ ਸਿੰਘ ਜੀ ਜਾਂ ਪ੍ਰਿੰਸੀਪਲ ਸਤਬੀਰ ਸਿੰਘ ਵਰਗੇ ਵਿਦਵਾਨ ਉਹ ਕਹਿੰਦੇ ਨੇ ਵੀ ਜਦੋਂ ਕੋਈ ਅਧਿਆਪਕ ਆਪਣੇ ਵਿਦਿਆਰਥੀ ਦਾ ਇਮਤਿਹਾਨ ਲੈਂਦਾ ਹੈ ਨਾ, ਅੱਜ ਵੀ ਤੁਸੀਂ ਆਪਣੇ ਬੱਚੇ ਸਕੂਲਾਂ ਕਾਲਜਾਂ ਵਿੱਚ ਭੇਜਦੇ ਹੋ ਤੇ ਇੰਨੀ ਫੀਸ ਦਿੰਦੇ ਹੋ, ਟੀਚਰਾਂ ਨੂੰ ਤਨਖਾਹ ਦਿੰਦੇ ਹੋ, ਤੇ ਜੇ ਟੀਚਰਾਂ ਨੇ ਕੋਲੋਂ ਹੀ ਨੰਬਰ ਲਾਉਣੇ ਆ ਤੇ ਫਿਰ ਇਹਦਾ ਮਤਲਬ ਕੀ ਟੀਚਰ ਇਮਾਨਦਾਰ ਨਹੀਂ ਆ? ਤੇ ਅੱਜ ਵੀ ਸਰਕਾਰ ਜਦੋਂ ਬੋਰਡ ਦੇ ਪੇਪਰ ਹੁੰਦੇ, ਸਪੈਸ਼ਲ ਆਰਮੀ ਦੀ ਡਿਊਟੀ ਲੱਗਦੀ ਹੈ, ਇੱਕ ਗਨ ਵਾਲਾ ਬੰਦਾ ਖੜ੍ਹਾ ਕੀਤਾ ਜਾਂਦਾ ਕਿ ਕੋਈ ਨਕਲ ਨਾ ਵੱਜੇ, ਕੋਈ ਚੀਟਿੰਗ ਨਾ ਹੋਵੇ। ਤੇ ਜਿਹੜਾ ਅਧਿਆਪਕ ਐਗਜ਼ਾਮੀਨਰ ਪੇਪਰ ਲੀਕ ਕਰਦਾ ਫੜਿਆ ਜਾਵੇ, ਉਹਨੂੰ ਸਜ਼ਾ ਵੀ ਹੁੰਦੀ ਹੈ ਤੇ ਜੁਰਮਾਨਾ ਵੀ ਹੁੰਦਾ ਹੈ। ਕੋਈ ਵੀ ਐਗਜ਼ਾਮੀਨਰ ਜਿਹੜਾ ਹੈ, 230 ਸਾਲ ਦਸਾਂ ਪਾਤਸ਼ਾਹੀਆਂ ਨੇ ਮਿਹਨਤ ਕੀਤੀ, ਸਿੱਖ ਬਣਾਇਆ, ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਵੀ ਤੰਬੂ 'ਚ ਕੀ ਹੋਇਆ? ਇਹਦਾ ਮਤਲਬ ਕੀ? ਇਹਦਾ ਮਤਲਬ ਤੇ ਫਿਰ ਇਹ ਵੀ ਹੁੰਦਾ ਨਾ ਵੀ ਦਸਵੇਂ ਪਾਤਸ਼ਾਹ ਮੂੰਹ ਤੋਂ ਕੁਝ ਹੋਰ ਕਹਿ ਰਹੇ ਨੇ ਤੇ ਦਿਲ ਦੇ ਵਿੱਚ ਕੁਝ ਹੋਰ ਹੈ। ਨਹੀਂ ਤੇ ਗ੍ਰੰਥਾਂ 'ਚ ਇਹੋ ਜਿਹੀਆਂ ਗੱਲਾਂ ਲਿਖੀਆਂ ਨੇ ਵੀ ਭਾਈ ਦਇਆ ਸਿੰਘ, ਭਾਈ ਦਇਆ ਰਾਮ, ਉਹ ਗੁੱਠ ਜਿਹੀ 'ਚ ਬਹਿ ਜਾ, ਜਾ ਕੇ, ਸਿਰ ਨਾ ਦਿਖ ਜੇ ਕਿਤੇ ਬਾਹਰ।
ਤੇ ਦੂਸਰੇ ਬੰਨੇ ਕਹਿੰਦੇ ਨੇ ਕਿ ਸਿੱਖ ਮੇਰਾ ਪੂਰਾ ਹੈ, ਗੁਰੂ ਮੇਰਾ ਪੂਰਾ ਹੈ। ਤੇ ਸੰਤ ਵਰਿਆਮ ਸਿੰਘ ਜੀ ਇੱਕ ਬੜਾ ਸੁੰਦਰ ਬਚਨ ਕਰਦੇ, ਉਹ ਕਹਿੰਦੇ 230 ਸਾਲਾਂ 'ਚ ਇੱਕ ਵੀ ਵਿਦੇਹ ਮੁਕਤ ਨਹੀਂ, ਬ੍ਰਹਮ ਗਿਆਨੀ ਨਹੀਂ, ਇੱਕ ਵੀ ਏਦਾਂ ਦਾ ਨਹੀਂ ਜਿਹੜਾ ਸਰੀਰ ਤੋਂ ਪਾਸੇ ਹੋਵੇ। ਕਲਗੀਧਰ ਨੇ ਜਦੋਂ ਤੀਜੀ ਆਵਾਜ਼ ਦਿੱਤੀ ਨਾ ਭਾਈ ਦਇਆ ਰਾਮ ਜੀ ਉੱਥੇ, ਉਦੋਂ ਇਹ ਬਚਨ ਕੀਤਾ, ਕਹਿੰਦੇ ਕੋਈ ਏਦਾਂ ਦਾ ਸਿੱਖ ਹੈ ਜਿਹੜਾ ਸਰੀਰ ਤੋਂ ਪਾਸੇ ਹੋਵੇ, ਜਿਹਦੇ ਉੱਤੇ ਸਰੀਰ ਦਾ ਅਸਰ ਨਾ ਹੋਵੇ, ਆਪਣੇ ਆਪ ਨੂੰ ਸਰੀਰ ਨਾ ਮੰਨਦਾ ਹੋਵੇ। ਤੇ ਉੱਥੇ ਫਿਰ ਲਿਖਣਾ ਪੈ ਗਿਆ, ਸਾਡੇ ਵਿਦਵਾਨਾਂ ਨੂੰ ਸਪਸ਼ਟ ਕਰਨਾ ਪੈ ਗਿਆ, ਨਾ ਮੇਰੀ ਮੰਨੋ ਤੇ ਨਾ ਕਿਸੇ ਮੰਨੋ ਵਿਦਵਾਨ ਦੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੁੱਛੋ ਵੀ ਜਿਹੜਾ ਜ਼ਬਾਨ ਤੋਂ ਕੁਝ ਕਵੇ ਤੇ ਢਿੱਡ 'ਚ ਕੁਝ ਕਵੇ, ਉਹ ਬੰਦਾ ਸੱਚਾ ਕਿ ਕੱਚਾ? ਤਾਂ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ? ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਉਹ ਕੱਚੇ ਬੰਦੇ ਮੰਨੇ ਜਾਂਦੇ ਨੇ ਤੇ ਸਤਿਗੁਰੂ ਦੇ ਉੱਤੇ ਐਸਾ ਦੋਸ਼ ਲਾਉਣਾ। ਨਾਲੇ ਜੇ ਕਲਗੀਧਰ ਨੇ ਇਹੋ ਜਿਹੀ ਚਤੁਰਤਾ ਕੀਤੀ ਹੁੰਦੀ, ਚਲਾਕੀ ਕੀਤੀ ਹੁੰਦੀ, ਮਾਫ ਕਰਿਓ ਨਰਕਾਂ ਦੇ ਭਾਗੀ ਹੋਵਾਂਗੇ, ਕਹਿਣਾ ਤਾਂ ਨਹੀਂ ਚਾਹੀਦਾ, ਜੇ ਇਦਾਂ ਦਾ ਕੁਝ ਲੁਕੋ ਰੱਖਿਆ ਹੁੰਦਾ ਤੇ ਫਿਰ ਖਾਲਸਾ ਪੰਥ ਸੰਸਾਰ ਵਿੱਚ ਕਾਇਮ ਨਹੀਂ ਸੀ ਰਹਿਣਾ। ਮਹਾਰਾਜ ਨੇ ਪਹਿਲਾਂ ਗਰੰਟੀ ਲਈ ਵਾਹਿਗੁਰੂ ਅੰਤਰਜਾਮੀ ਤੋਂ ਕਿ ਸੱਚੇ ਪਾਤਸ਼ਾਹ ਪੰਥ ਚਲਾਵਾਂਗਾ, ਪਰ ਕੀ ਜ਼ਿੰਮੇਵਾਰੀ ਚੁੱਕਦੇ ਹੋ? ਪੰਥ ਉਹੀ ਚੱਲਦਾ ਹੈ ਜਿਹੜਾ ਪੰਥ ਜਿਹਦੀ ਜ਼ਿੰਮੇਵਾਰੀ ਆਪ ਵਾਹਿਗੁਰੂ ਚੁੱਕੇ। ਤੇ ਹੱਥ ਜੋੜ ਕੇ ਅਰਦਾਸ ਕੀਤੀ ਮਹਾਰਾਜ ਨੇ, ਠਾਂਡ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ। ਪੰਥ ਦੀ ਗਰੰਟੀ, ਪੰਥ ਦੀ ਇੰਸ਼ੋਰੈਂਸ ਕਿਹਨੇ ਲਈ? ਠਾਂਡ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਇਸ ਕਰਕੇ ਕੀ ਆਇਆ ਰਹਿਤਨਾਮਿਆਂ ਵਿੱਚ, ਸ੍ਰੀ ਸਰਬਲੋਹ ਦੇ ਵਿੱਚ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸ੍ਰੀ ਸਰਬਲੋਹ 'ਚ ਕਲਗੀਧਰ ਕੀ ਬਚਨ ਕਰਦੇ ਨੇ? ਖਾਲਸੇ ਨੂੰ ਖਾਲਸੇ ਦੀ ਰਹਿਤ ਸਮਝਾਉਂਦੇ ਹਨ। ਤਾਂ ਤੀਸਰੀ ਆਵਾਜ਼ ਉੱਤੇ ਫਿਰ ਭਾਈ ਧਰਮਚੰਦ ਜੀ ਉੱਠੇ। ਇਹਨਾਂ ਦੇ ਮਨ ਵਿੱਚ ਜਿਹੜਾ ਵਿਚਾਰ ਆਇਆ ਉਹ ਇਹ ਕਿ ਮਨਾ, ਜਿੱਦਣ ਗੁਰੂ ਧਾਰਿਆ ਸੀ ਮਹਾਰਾਜ ਨੂੰ, ਉਦਣ ਤੇ ਕਹਿੰਦਾ ਸੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਈਐ।
ਤੇ ਅੱਜ ਤੈਨੂੰ ਗੁਰੂ ਦੇ ਕੌਤਕ ਉੱਤੇ ਸ਼ੰਕਾ ਹੈ? ਇਦਾਂ ਹੀ ਲਿਖਿਆ ਇਤਿਹਾਸ ਕਿ ਸ਼ੰਕਾ ਗੁਰੂ ਦੇ ਕੌਤਕ ਤੇ ਵੀ ਗੁਰੂ ਮਾਰ ਦੂਗਾ, ਤੈਨੂੰ ਕਤਲ ਕਰ ਦੂਗਾ। ਕੀ ਗੁਰੂ ਆਪਣੇ ਸਿੱਖ ਨੂੰ ਮਾਰਦਾ ਹੈ? ਮਹਾਰਾਜ ਤੇ ਕਹਿੰਦੇ ਮੈਂ ਏਦਾਂ ਦੀ ਜ਼ਿੰਦਗੀ ਦਊਂਗਾ ਕਿ ਮੌਤ ਦਾ ਅਸਰ ਵੀ ਨਹੀਂ ਪਊਗਾ। ਅਸੀਂ ਬੜੇ ਪ੍ਰੇਮ ਦੇ ਨਾਲ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਕਿਰਪਾ ਕੀਨੀ। ਤਾਂ ਤੀਸਰੀ ਆਵਾਜ਼ ਤੇ ਭਾਈ ਧਰਮਚੰਦ ਜੀ ਉੱਠੇ ਤੇ ਗੁਰਬਾਣੀ 'ਚ ਸਪਸ਼ਟ ਲਿਖਿਆ ਹੈ ਕਿ ਜਿਹੜਾ ਖਾਲਸਾ ਹੈ ਉਹਦੇ ਉੱਤੇ ਮੌਤ ਦਾ ਅਸਰ ਨਹੀਂ। ਪਰਿਓ ਕਾਲ ਸਭੈ ਜਗ ਉੱਪਰ ਮਾਹੇ ਲਿਖੇ ਬ੍ਰਹਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੇ ਜਾਣੇ। ਹਜ਼ਰਤ ਮੂਸਾ ਦੀ ਜ਼ਿੰਦਗੀ ਦਾ ਥੋੜਾ ਜਿਹਾ ਬਚਨ ਸੁਣਾਵਾਂ, ਦਸਵੇਂ ਪਾਤਸ਼ਾਹ ਦੇ ਅੰਮ੍ਰਿਤ ਦੀ ਤਾਕਤ ਦੱਸਾਂ ਤੁਹਾਨੂੰ। ਤੁਸੀਂ ਕਿਰਪਾ ਕਰਿਓ, ਸਾਰੀ ਸੰਗਤ ਪ੍ਰੇਮ ਨਾਲ ਸੁਣਨ ਦਾ ਯਤਨ ਕਰਿਓ। ਜਦੋਂ ਹਜ਼ਰਤ ਮੂਸਾ ਦੀ ਜ਼ਿੰਦਗੀ ਪੂਰੀ ਹੋਈ, ਮੌਤ ਦਾ ਟਾਈਮ ਆਇਆ, ਮੌਤ ਦਾ ਫਰਿਸ਼ਤਾ ਲੈਣ ਆਇਆ। ਹਜ਼ਰਤ ਸਾਹਿਬ ਦੇ ਅੰਦਰ ਪਤਾ ਨਹੀਂ ਕਿੱਥੋਂ ਵੀਰ ਰਸ ਜਾਗਿਆ, ਮੌਤ ਦੇ ਫਰਿਸ਼ਤੇ ਤੇ ਚਪੇੜ ਮਾਰੀ। ਪਛਾਂ ਹੋ, ਕੌਣ ਹੈ ਤੂੰ ਤੁਰਿਆ ਆਉਣਾ ਹੈ? ਰੱਬ ਦੇ ਇੱਕ ਪਿਆਰੇ ਵਿੱਚ, ਨਾਮ ਜਪਣ ਵਾਲੇ ਸਾਧ ਵਿੱਚ, ਸੰਤ ਵਿੱਚ, ਤੇ ਹਜ਼ਰਤ ਨੂੰ ਕੀ ਕਿਹਾ ਜਾਂਦਾ? ਨਬੀ। ਤੇ ਸੰਤ ਨੂੰ ਕੀ ਕਿਹਾ ਜਾਂਦਾ? ਰਸੂਲ ਅੱਲਾ। ਤੇ ਪੈਗੰਬਰ ਨੂੰ ਕੀ ਕਿਹਾ ਜਾਂਦਾ? ਨਬੀ। ਤੇ ਨਬੀ ਦੀ ਵਿਆਖਿਆ ਪਤਾ ਕੀ ਹੁੰਦੀ ਹੈ?
ਬਾਬੇ ਬੰਤਾ ਸਿੰਘ ਵਰਗਾ ਵਾ।
ਜਿਹੜਾ ਜਦੋਂ ਚਾਹਵੇ ਉਦੋਂ ਮੌਤ ਨੂੰ ਸੱਦ ਲਵੇ ਵੀ ਹੁਣ ਚੱਲੀਏ, ਬੜਾ ਚਿਰ ਹੋ ਗਿਆ ਦੁਨੀਆ 'ਚ ਸੇਵਾ ਕਰਦੇ, ਚੱਲੀਏ ਆਪਣੇ ਦੇਸ਼, ਵਾਹਿਗੁਰੂ ਕੋਲੇ ਚੱਲੀਏ। ਉਹਨੂੰ ਕਹਿੰਦੇ ਨਬੀ। ਜਿਹੜਾ ਮਰਜ਼ੀ ਨਾਲ ਆਉਂਦਾ ਹੈ ਤੇ ਮਰਜ਼ੀ ਨਾਲ ਜਾਂਦਾ ਹੈ, ਉਹਦੇ ਉੱਤੇ ਸੰਸਾਰ ਦਾ ਕਾਨੂੰਨ ਲਾਗੂ ਨਹੀਂ ਹੁੰਦਾ। ਇਸਲਾਮ ਦੀ ਗੱਲ, ਚਪੇੜ ਮਾਰੀ। ਹੁਣ ਇਹ ਤਾਂ ਹੀ ਲਿਖਿਆ, ਕਿਉਂ ਜੇ ਮੈਂ ਆਪਦੇ ਕੋਲੋਂ ਕੋਈ ਵੱਧ ਘੱਟ ਗੱਲ ਕਰਾਂ ਤਾਂ ਇਸਲਾਮ ਧਰਮ ਹੈ, ਉਹਨਾਂ ਦੀ ਸ਼ਰਧਾ ਨੂੰ ਠੇਸ। ਕਹਿੰਦੇ ਮੌਤ ਦੀ ਅੱਖ ਇੱਕ ਨਿਕਲ ਕੇ, ਆਨਾ ਇੱਕ ਡੇਲਾ ਨਿਕਲ ਕੇ ਬਾਹਰ ਡਿੱਗ ਪਿਆ ਸੀ, ਇੰਨੇ ਜ਼ੋਰ ਦੀ ਚਪੇੜ ਮਾਰੀ, ਮੌਤ ਵਾਪਸ ਹੋ ਗਈ। ਜਦੋਂ ਮੌਤ ਦਾ ਫਰਿਸ਼ਤਾ, ਗੁਰੂ ਗ੍ਰੰਥ ਸਾਹਿਬ 'ਚ ਨਾਂ ਆਉਂਦਾ ਨਾ, ਮਲਕਲ ਮੌਤ ਜਬ ਆਵਸੀ ਸਭ ਦਰਵਾਜ਼ੇ ਭੰਨ, ਤੇ ਸਾਰੀ ਦੁਨੀਆ ਅੰਮ੍ਰਿਤ ਲੱਭਦੀ ਫਿਰਦੀ ਹੈ, ਦਵਾਈਆਂ ਦੀ ਫਿਰਦੀ, ਮਰੀਏ ਨਾ, ਮਰੀਏ ਨਾ। ਤੇ ਦਸਵੇਂ ਪਾਤਸ਼ਾਹ ਕਹਿੰਦੇ ਇਹੋ ਜਿਹੀ ਦਵਾਈ ਦਊਂਗਾ, ਮੌਤ ਵੀ ਤੇਰੇ ਅੱਗੇ ਬੇਵਸ ਹੋ ਜਾਵੇਗੀ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ।
ਮੌਤ ਖੁਦਾ ਦੇ ਦਰਬਾਰ 'ਚ ਚਲੇ ਗਈ ਤੇ ਜਾ ਕੇ ਕਹਿਣ ਲੱਗੀ, ਇਹ ਪਹਿਲਾ ਐਡਾ ਪੀਰ ਅਸੀਂ ਤੇਰਾ ਨਬੀ ਵੇਖਿਆ ਹੈ, ਤੇਰੇ ਹੁਕਮ ਨਾਲ ਤੇ ਗਿਆ ਸੀ। ਖੁਦਾ ਕਹਿੰਦੇ ਸਮਝਾ, ਇੱਕ ਵੱਛਾ ਲੈ ਜਾ ਜਾ। ਇਸ ਕਰਕੇ ਯਹੂਦੀਆਂ 'ਚ ਵੱਛੇ ਦੀ ਪੂਜਾ ਚੱਲ ਪਈ ਬਾਅਦ 'ਚ, ਖੁਦਾ ਦੀ ਨਾਰਾਜ਼ਗੀ ਹੋਈ। ਇੱਕ ਵੱਛਾ ਲੈ ਜਾ ਤੇ ਵੱਛੇ ਦੇ ਸਰੀਰ ਤੇ ਨਬੀ ਦਾ ਹੱਥ ਰਖਾ। ਉਹ ਲੈ ਗਿਆ। ਕਹਿੰਦੇ ਫੇਰ ਆ ਗਿਆ, ਕਹਿੰਦਾ ਮਹਾਰਾਜ ਕੀ ਕਰੀਏ, ਆਰਡਰ ਬਹੁਤ ਸਖਤ ਆ ਉੱਤੋਂ, ਜਾਣਾ ਤੇ ਹਰੇਕ ਨੂੰ ਪੈਣਾ, ਪਰ ਤੁਸੀਂ ਨਬੀ ਹੋ, ਤਾਕਤ ਵਾਲੇ ਹੋ, ਨਾਮ ਜਪਣ ਵਾਲੇ ਹੋ, ਐਸ ਵੱਛੇ ਦੇ ਸਰੀਰ ਤੇ ਹੱਥ ਰੱਖ ਕੇ ਜਿੰਨੇ ਵਾਲ ਤੇਰੇ ਹੱਥ ਦੇ ਥੱਲੇ ਆ ਜਾਣ ਨਾ, ਖੁਦਾ ਕਹਿੰਦਾ ਇੰਨੇ ਸਾਲ ਜਾ ਹੋਰ ਜਿਉਂਦਾ ਰਹਿ, 100 ਸਾਲ, 200 ਸਾਲ। ਤੇ ਨਬੀ ਸਾਹਿਬ ਕਹਿਣ ਲੱਗੇ ਫੇਰ ਇਹਦੇ ਬਾਅਦ? ਕਹਿੰਦੇ ਇਹਦੇ ਬਾਅਦ ਫੇਰ ਮੈਨੂੰ ਹੀ ਆਉਣਾ ਪੈਣਾ ਹੈ। ਧੰਨ ਬਾਬਾ ਫਰੀਦ ਸਾਹਿਬ ਕਹਿੰਦੇ ਜੇ 100 ਵਰਿਆ ਜੀਵਣਾ ਭੀ ਤਨ ਹੋਸੀ ਖੇਹ। ਕਹਿੰਦੇ ਫੇਰ ਤੂੰ ਆਉਣਾ, ਚੱਲ ਫਿਰ ਰੱਬ ਦੀ ਦਰਗਾਹ 'ਚ ਹੁਣੇ ਹੀ ਚੱਲਦੇ ਆ। ਇੱਕ ਨਾਮ ਜਪਣ ਵਾਲੇ 'ਚ ਏਡੀ ਤਾਕਤ ਕਿ ਮੌਤ ਦੇ ਚਪੇੜ ਮਾਰੇ। ਕਿਤੇ ਆਪਣੇ ਇਤਿਹਾਸ ਤੇ ਵੀ ਸ਼ਰਧਾ ਲੈ ਆਓ, ਅਗਲਿਆਂ ਨੇ ਸਾਖੀ ਬਦਲੀ ਆ? ਬਿਲਕੁਲ ਨਹੀਂ ਬਦਲੀ। ਜੋ ਹੈ ਉਹ ਸੁਣਾਉਂਦੇ, ਭਾਵੇਂ ਜਿੱਡੇ ਮਰਜ਼ੀ ਸ਼ੰਕੇ ਕਰੀ ਜਾਓ। ਕਿਤੇ ਆਪਣੇ ਇਤਿਹਾਸ ਤੇ ਵੀ ਸ਼ਰਧਾ ਲੈ ਆਓ। ਇੱਥੇ ਜਿੱਦਣ ਬਾਬਾ ਦੀਪ ਸਿੰਘ ਨੇ ਅੰਮ੍ਰਿਤ ਛਕਿਆ, ਇੱਕ ਨਬੀ ਨੇ ਚਪੇੜ ਮਾਰੀ, ਮੌਤ ਪਿੱਛੇ ਹੋ ਗਈ, ਤੇ ਅੱਜ ਬਾਬਾ ਦੀਪ ਸਿੰਘ ਨੇ ਹੱਥ ਕਰਕੇ ਵਿਖਾਈ, ਸਿਰ ਲਹਿ ਗਿਆ ਤੇ ਤਲੀ ਤੇ ਰੱਖ ਕੇ ਤੇ ਖਲੋ ਗਿਆ ਤੇ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਚਲੇ ਗਿਆ। ਏਡੀ ਤਾਕਤ ਅੰਮ੍ਰਿਤ ਦੀ। ਤਾਂ ਭਾਈ ਧਰਮ ਸਿੰਘ ਕਹਿੰਦਾ, ਮਨਾ ਉਹਦੇ ਤੇ ਕਿੰਤੂ ਕਰਦਾ ਪਿਆ ਵਾ, ਉਹ ਕੀ ਸਿੱਖ ਮਾਰਦਾ ਵਾ? ਉਹ ਤੇ ਸਿੱਖ ਨੂੰ ਏਦਾਂ ਦੀ ਜ਼ਿੰਦਗੀ ਦੇ ਦਿੰਦਾ ਹੈ ਕਿ ਜਿਹਦੇ ਉੱਤੇ ਮੌਤ ਦਾ ਅਸਰ ਨਹੀਂ ਪੈਂਦਾ। ਫਿਰ ਤੀਸਰੇ ਆਏ ਭਾਈ ਹਿੰਮਤ ਸਿੰਘ, ਕਿੱਥੋਂ? ਉੜੀਸਾ ਤੋਂ। ਚੌਥੇ ਆਏ ਭਾਈ ਮੋਹਕਮ ਚੰਦ, ਕਿੱਥੋਂ? ਜੇ ਦਾਸ ਭੁਲੇਖਾ ਨਾ ਖਾਵੇ, ਦਵਾਰਕਾ ਤੋਂ। ਪੰਜਵੇਂ ਆਏ ਭਾਈ ਸਾਹਿਬ ਚੰਦ, ਕਿੱਥੋਂ? ਬਿਦਰ ਤੋਂ। ਦੇਖੋ, ਪੰਜ ਧਰਮ ਸਿੱਖ ਵਿੱਚ ਸ਼ਾਮਲ ਹੋ ਗਏ, ਦਇਆ, ਧਰਮ, ਹਿੰਮਤ। ਜਿਹਦੇ ਅੰਦਰ ਦਇਆ ਹੈ, ਧਰਮ ਵੀ ਉਹਦੇ ਕੋਲ ਹੀ ਹੈ, ਤੇ ਜਿਹਦੇ ਕੋਲੇ ਧਰਮ ਆ, ਉਹ ਫਿਰ ਡਰਦਾ ਨਹੀਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤਾ। ਉਹ ਫਿਰ ਡਰਦਾ ਨਹੀਂ, ਤੇ ਜੇ ਡਰ ਗਿਆ ਫਿਰ ਅਜੇ ਧਰਮੀ ਨਹੀਂ। ਉਹ ਫਿਰ ਸੱਚ ਦੀ ਆਵਾਜ਼ ਉਠਾਉਂਦਾ ਹੈ, ਭਾਵੇਂ ਉਹਨੂੰ ਬੰਦ ਬੰਦ ਕੱਟਿਆ ਜਾਵੇ, ਭਾਵੇਂ ਉਹਦੀ ਖੋਪਰੀ ਲਾਹ ਦਿੱਤੀ ਜਾਵੇ।
ਭਾਵੇਂ ਚਰਖੜੀਆਂ ਤੇ ਚਾੜ੍ਹ ਦਿੱਤੇ ਜਾਣ। ਇਸ ਅੰਮ੍ਰਿਤ ਦੀ ਕਿਤੇ ਤਾਕਤ ਤੇ ਦੇਖਿਓ, ਜਿਨ੍ਹਾਂ ਨੇ ਛਕਿਆ ਹੈ 1.25 ਮਣ ਤੇ ਪੀਸਣੇ ਬੀਬੀਆਂ ਪੀਸੇ, ਖੰਨੀ ਖੰਨੀ ਰੋਟੀ ਉੱਤੇ ਗੁਜ਼ਾਰਾ ਕੀਤਾ, ਦੁੱਧ ਚੁੰਘਦੇ ਬੱਚਿਆਂ ਨੂੰ ਮਾਵਾਂ ਦੇ ਹੱਥਾਂ 'ਚੋਂ ਫੜ ਕੇ ਅਸਮਾਨ 'ਚ ਸੁੱਟ ਕੇ ਥੱਲੇ ਬਰਛੇ ਕਰਕੇ ਪੇਟਾਂ ਦੇ ਵਿੱਚ ਦੀ, ਸਰੀਰ ਦੇ ਵਿੱਚ ਦੀ ਲੰਘਾ ਦਿੱਤੇ ਗਏ। ਫੇਰ ਵੀ ਵੇਖਿਆ ਇਹ ਮਾਈਆਂ, ਕਲਗੀਧਰ ਦੇ ਅੰਮ੍ਰਿਤ ਦੀ ਖਾਸੀਅਤ ਆ, ਨਹੀਂ ਤੇ ਈਸਾਈ ਧਰਮ 'ਚ ਔਰਤ ਜਿਹੜੀ ਹੈ ਉਹ ਪਾਦਰੀ ਨਹੀਂ ਬਣ ਸਕਦੀ। ਇਸਲਾਮ ਧਰਮ ਅੱਜ ਕਿੰਨਾ ਪੁਰਾਣਾ, ਦੱਸੋ ਕਿਹੜੀ ਔਰਤ ਕਾਜੀ ਹੈ? ਹਿੰਦੂ ਧਰਮ ਦੇ ਵਿੱਚ ਕਿਹੜੀ ਔਰਤ ਜਨੇਊ ਪਾ ਸਕਦੀ ਹੈ? ਇੱਕ ਸਿੱਖ ਧਰਮ ਨੇ, ਕਲਗੀਧਰ ਨੇ ਇੱਕ ਐਸੀ ਖਾਸੀਅਤ ਦਿੱਤੀ, ਜੇ ਸਿੱਖਾਂ ਨੂੰ ਅੰਮ੍ਰਿਤ ਛਕਾਇਆ ਤੇ ਬੀਬੀਆਂ ਨੂੰ ਵੀ ਅੰਮ੍ਰਿਤ ਛਕਾਇਆ ਤੇ ਬੀਬੀਆਂ ਵਿੱਚ ਵੀ ਇੰਨੀ ਤਾਕਤ ਆ ਗਈ। ਧੰਨ ਉਹ ਬੀਬੀਆਂ। ਫਿਰ ਇੱਥੇ ਬਸ ਨਹੀਂ, ਬੱਚਿਆਂ ਨੂੰ ਨੇਜਿਆਂ ਤੇ ਟੰਗ ਕੇ ਟੋਟੇ ਕਰਕੇ ਹਾਰ ਬਣਾ ਕੇ ਗਲਾਂ 'ਚ ਪਾ ਦਿੱਤੇ, ਆ ਚੁੱਕੋ ਆਪਦਾ ਧਰਮ। ਤੇ ਫਿਰ ਵੀ ਜਦੋਂ ਰਾਤ ਪਈ ਕੀ ਅਰਦਾਸ ਕੀਤੀ ਦਸਵੇਂ ਪਾਤਸ਼ਾਹ, ਚਾਰ ਪਹਿਰ ਦਿਨ ਆਇਆ, ਸੁੱਖਾਂ ਨਾਲ ਬਤੀਤ ਹੋਇਆ, ਤੇਰੇ ਭਾਣੇ 'ਚ ਬਤੀਤ ਹੋਇਆ, ਤੇਰੇ ਹੁਕਮ 'ਚ ਬਤੀਤ ਹੋਇਆ, ਰਾਤ ਆਈ ਹੈ ਹੁਣ ਤੇਰੇ ਭਾਣੇ 'ਚ ਬਤੀਤ ਹੋਵੇ, ਆਪਣੇ ਹੁਕਮ 'ਚ ਬਤੀਤ ਕਰੀ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਾਂ ਐਸਾ ਪ੍ਰੇਮ ਕਲਗੀਧਰ ਦੇ ਨਾਲ, ਐਸੀ ਮੁਹੱਬਤ ਕਲਗੀਧਰ ਦੇ ਨਾਲ, ਤਾਂ ਮਹਾਰਾਜ ਕਹਿੰਦੇ ਜਿਨ੍ਹਾਂ ਅੰਦਰ ਤੇ ਪ੍ਰੇਮ ਹੈ ਉਹਨਾਂ ਤੇ ਸਿਰ ਵੀ ਦਿੱਤੇ ਨੇ ਆਪਣੇ। ਭਾਈ ਦਇਆ ਸਿੰਘ ਦਇਆ ਆ ਗਈ, ਭਾਈ ਧਰਮ ਸਿੰਘ ਧਰਮ ਆ ਗਿਆ, ਭਾਈ ਹਿੰਮਤ ਸਿੰਘ ਹਿੰਮਤ ਆ ਗਈ। ਤੇ ਜਿਨ੍ਹਾਂ 'ਚ ਹਿੰਮਤ ਆ ਗਈ ਉਹ ਮਰਨ ਵਾਸਤੇ ਤਿਆਰ ਹੋ ਗਏ। ਫਿਰ ਉਹ ਕੀ ਹੋ ਗਏ? ਮੋਹਕਮ, ਜਿਨ੍ਹਾਂ 'ਚ ਮੋਹ ਘਟ ਗਿਆ, ਦੁਨੀਆ ਦਾ ਮੋਹ ਖਤਮ ਹੋ ਗਿਆ, ਸੰਸਾਰ ਦਾ ਮੋਹ ਖਤਮ ਹੋ ਗਿਆ। ਤੇ ਜਿਨ੍ਹਾਂ 'ਚ ਮੋਹ ਖਤਮ ਹੋ ਗਿਆ, ਪਕੜ ਅਟੈਚਮੈਂਟ ਖਤਮ ਹੋ ਗਈ, ਉਹਨਾਂ ਨੂੰ ਫਿਰ ਸਾਹਿਬੀ ਮਿਲੀ, ਸੱਚੀ ਦਰਗਾਹ ਦੇ ਸਰੋਪੇ ਮਿਲੇ, ਸੱਚੀ ਦਰਗਾਹ 'ਚ ਆਓ ਬੈਠ ਆਦਰ ਸੁਭ ਦੇਉ ਪ੍ਰਾਪਤ ਹੋਇਆ, ਐਸਾ ਸਤਿਕਾਰ ਮਿਲਿਆ, ਅਬ ਤੋ ਜਾਏ ਚੜ੍ਹੇ ਸਿੰਘਾਸਣ, ਮਿਲਹਿ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਇਸ ਕਰਕੇ ਸਤਿਗੁਰੂ ਅੱਗੇ ਅਰਦਾਸ ਕਰੀਏ, ਜਿਹੜਾ ਕੰਮ ਆਪਣੇ ਕੋਲੋਂ ਨਾ ਹੋਵੇ ਉਹ ਸੰਗਤ ਕੋਲੋਂ ਕਰਾਉਣਾ ਚਾਹੀਦਾ, ਗੁਰੂ ਕੋਲੋਂ ਕਰਾਉਣਾ ਚਾਹੀਦਾ। ਬਾਣੀ ਨਹੀਂ ਪੜ੍ਹੀ ਜਾਂਦੀ ਤੇ ਸੰਗਤ ਤੋਂ ਅਰਦਾਸ ਕਰਾਓ। ਸਿੰਘ ਸਾਹਿਬ ਜੀ ਨੇ ਅਰਦਾਸ ਕਰਨੀ, ਭਾਈ ਰਣਜੀਤ ਸਿੰਘ ਜੀ ਨੇ।
ਅਰਦਾਸ ਕਰਾਓ ਕਿ ਬਾਣੀ ਪੜ੍ਹੀਏ, ਨਾਮ ਨਹੀਂ ਜਪਿਆ ਜਾਂਦਾ ਤੇ ਅਰਦਾਸ ਕਰਾਓ ਨਾਮ ਜਪੀਏ। ਜਿਹੜਾ ਕੰਮ ਕਿਉਂ ਗੁਰੂ ਨਾਲੋਂ ਵੀ ਵੱਡੀ ਕੀ ਆ? ਗੁਰੂ ਕੀ ਸੰਗਤ ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਜੇ ਅੰਮ੍ਰਿਤ ਛਕਣ ਨੂੰ ਅਜੇ ਵੀ ਨਹੀਂ ਨਾ ਜੀ ਕਰਦਾ, ਵੈਸੇ ਕੋਈ ਬੱਚਾ ਪਹਿਲੀ ਕਲਾਸ 'ਚ ਸਦਾ ਬਹਿਣ ਨੂੰ ਰਾਜੀ ਨਹੀਂ, ਆਪਣੇ ਸਿੱਖ ਹੀ ਹੈ ਜਿਹੜੇ 40-40 ਸਾਲ ਵੀ ਨਿਗੁਰੇ ਰਹਿੰਦੇ ਨੇ, 70-70 ਸਾਲ ਵੀ ਨਿਗੁਰੇ ਰਹਿ ਜਾਂਦੇ ਆ। ਤਾਂ ਸਤਿਗੁਰੂ ਅੱਗੇ ਅਰਦਾਸ ਕਰਾਈਏ, ਸੰਗਤੀ ਅਰਦਾਸ ਹੋ ਜੇ ਤੇ ਆਪਣੇ ਆਪ ਸਿੱਖੀ ਦੀ ਦਾਤ ਮਿਲੇਗੀ। ਅੱਜ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਣਾ ਹੈ। ਜਿਹੜੇ ਵੱਡਿਆਂ ਭਾਗਾਂ ਵਾਲੇ ਹੋਣਗੇ ਉਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਗੇ। ਤਾਂ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਵਿਛੋਹ ਹੈ ਉਹਨਾਂ ਅੰਦਰ ਫਿਰ ਵਾਹਿਗੁਰੂ ਦੇ ਪ੍ਰਾਪਤੀ ਦੀ ਮਿਲਣ ਦੀ ਇੱਛਾ ਪੈਦਾ ਨਹੀਂ ਹੁੰਦੀ। ਇੱਥੋਂ ਪਤਾ ਲੱਗਦਾ ਹੈ, ਕੀ ਪਤਾ ਲੱਗਦਾ? ਤਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਕਿਰਪਾ ਕਰਦੇ ਹਨ।
ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ।
ਜਿਹੜਾ ਹਰੀ ਸਭਨਾਂ ਦਾ ਸੱਜਣ ਹੈ, ਲੋਕ ਪਰਲੋਕ 'ਚ ਸਹਾਇਤਾ ਕਰਨ ਵਾਲਾ ਹੈ, ਪੁਰਖ ਪੂਰਨ ਹੈ, ਉਹਨੂੰ ਵਿਸਾਰ ਦਿੱਤਾ ਤੇ ਧੋ ਰੂਪ, ਧੋਖਾ ਰੂਪ, ਛਲ ਰੂਪ ਮਾਇਆ ਜਿਹੜੀ ਇਹ ਚਿੰਬੜ ਗਈ। ਇਹਦਾ ਮਤਲਬ ਕੀ? ਮਾਇਆ ਦਾ ਅਸਰ। ਤੇ ਭਗਤਾਂ ਦੀ ਬਾਣੀ 'ਚ ਪਵਿੱਤਰ ਵਿਚਾਰ ਆਉਂਦੇ ਹੈ, ਜਿਹਦੇ ਉੱਤੇ ਮਾਇਆ ਨਾਗਣੀ ਨੇ ਜਿਹਨੂੰ ਡੰਗ ਮਾਰਿਆ ਨਾ, ਉਹਨੂੰ ਬੁਖਾਰ ਚੜਿਆ ਕਿਹਦਾ? ਇੱਕ ਤੇ ਉਹਨੂੰ ਰੱਬ ਚੇਤੇ ਨਹੀਂ ਆਉਂਦਾ, ਦੂਜਾ ਉਹਨੂੰ ਮੌਤ ਚੇਤੇ ਨਹੀਂ ਆਉਂਦੀ। ਹੋਰ ਕਿਸੇ ਦੇ ਚਿਹਰੇ ਤੋਂ ਨਹੀਂ ਪਤਾ ਲੱਗਦਾ ਵੀ ਮਾਇਆ ਰੂਪ ਸੱਪਣੀ ਨੇ ਡੰਗ ਮਾਰਿਆ ਕਿ ਨਹੀਂ। ਜੇ ਰੱਬ ਚੇਤੇ ਨਹੀਂ ਆਉਂਦਾ, ਮੌਤ ਚੇਤੇ ਨਹੀਂ ਹੈ, ਇਹ ਭਗਤਾਂ ਦੀ ਬਾਣੀ ਦੀ ਵਿਚਾਰ ਸ੍ਰੀ ਰਾਗ ਕੱਢ ਕੇ ਪੜ੍ਹੇ ਦੋ ਚੀਜ਼ਾਂ, ਤਾਂ ਫਿਰ ਸਮਝ ਲੈਣਾ ਕਿ ਉੱਥੇ ਫਿਰ ਮੌਤ ਮਾਇਆ ਨੇ ਆਪਣਾ ਅਸਰ ਪਾ ਦਿੱਤਾ ਹੈ। ਤਾਂ ਮਹਾਰਾਜ ਕਹਿੰਦੇ ਜਿਹੜੀ ਧੋਖਾ ਰੂਪ ਮਾਇਆ ਹੈ, ਇਹੋ ਜੀ ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਕੱਖਾਂ ਦੀ ਅੱਗ ਬਹੁਤ ਛੇਤੀ ਭਾਂਬੜ ਮੱਚਦਾ, ਪਰ ਉਸੇ ਵੇਲੇ 2 ਮਿੰਟਾਂ ਬਾਅਦ ਸਵਾਹ, ਕੱਖ ਵੀ ਨਹੀਂ, ਛਿਣਕ ਖਣਕ। ਬੱਦਲਾਂ ਦੀ ਛਾਂ ਟਿਕੀ ਨਹੀਂ ਰਹਿੰਦੀ।
ਇਸੇ ਤਰ੍ਹਾਂ ਹੜ੍ਹ ਦਾ ਪਾਣੀ ਚੜ੍ਹਦਾ ਬਹੁਤ ਛੇਤੀ ਹੈ ਤੇ ਲਹਿੰਦਾ ਵੀ ਬਹੁਤ ਛੇਤੀ ਹੈ। ਇਸੇ ਤਰ੍ਹਾਂ ਮਾਇਆ ਆਉਂਦੀ ਤੇ ਹੈ ਪਰ ਟਿਕਦੀ ਕਿਸੇ ਪਾਸ ਨਹੀਂ। ਤੇ ਜਿਹੜਾ ਟਿਕਣ ਵਾਲਾ ਨਾ ਹੋਵੇ, ਇੱਕ ਜਗ੍ਹਾ ਖਲੋਣ ਵਾਲਾ ਨਾ ਹੋਵੇ, ਉੱਤੇ ਭਰੋਸਾ ਕਰੇਗਾ ਤੇ ਫਿਰ ਮਰੇਗਾ। ਤਾਂ ਧੋ ਰੂਪ ਜਿਹੜੀ ਧੋਖਾ ਰੂਪ ਮਾਇਆ ਹੈ, ਇਹ ਤੋਂ ਬਚ, ਇਹ ਮਨ ਨੂੰ ਚਿੰਬੜ ਗਈ ਹੈ। ਇਸ ਕਰਕੇ ਹਰੀ ਸੱਜਣ ਪੁਰਖ ਵਾਹਿਗੁਰੂ ਪਰਮੇਸ਼ਰ ਚੇਤੇ ਨਹੀਂ ਆਉਂਦਾ, ਭੁਲਾ ਦਿੱਤਾ ਹੈ।
ਪੁੱਤਰ ਕਲਤਰ ਨਾ ਸੰਗ ਤਨਾ, ਹਰਿ ਅਬਿਨਾਸੀ ਓਹ।
ਨਾ ਪੁੱਤਰ ਮਾਇਆ ਦਾ ਸਰੂਪ, ਇੱਥੇ ਫਿਰ ਹੁਣ ਮਾਇਆ ਦਾ ਸਰੂਪ ਆ ਗਿਆ, ਕਿੰਨੇ ਕੁ ਤਰ੍ਹਾਂ ਦੀ ਹੈ? ਤਾਂ ਕਹਿੰਦੇ ਜੜ ਤੇ ਚੇਤਨ। ਇੱਕ ਤੇ ਆ ਜੜ ਜ਼ਮੀਨਾਂ, ਜਾਇਦਾਦਾਂ, ਪਦਾਰਥ, ਗੱਡੀਆਂ, ਘੋੜੇ, ਵਸਤੂਆਂ। ਦੂਜੀ ਹੈ ਚੇਤਨ ਸਰੀਰ, ਮੋਹ, ਪਰਿਵਾਰ। ਤਾਂ ਪੁੱਤਰ ਜਿਹਦੇ ਨਾਲ ਤੂੰ ਆਪਣਾ ਚਿੱਤ ਜੋੜੀ ਬੈਠਾ ਹੈ, ਇਹਨੇ ਵੀ ਤੇਰਾ ਸਾਥ ਨਹੀਂ ਦੇਣਾ। ਕਲੱਤਰ ਜਿਹੜੀ ਤੇਰੀ ਔਰਤ ਹੈ, ਭਾਵ ਤੇਰੇ ਸੰਬੰਧੀ ਨੇ, ਇਹਨਾਂ ਨੇ ਵੀ ਤੇਰਾ ਅੱਗੇ ਦਰਗਾਹ 'ਚ ਸਾਥ ਨਹੀਂ ਦੇਣਾ। ਨਾ ਸੰਗ ਧਨਾ, ਤੇ ਧਨ ਨੇ ਵੀ, ਮਾਇਆ ਨੇ ਵੀ ਤੇਰਾ ਸਾਥ ਨਹੀਂ ਦੇਣਾ ਹੈ। ਇੱਥੋਂ ਤੱਕ ਕਿ ਮਾਇਆ ਵੀ ਇੱਥੇ ਰਹਿ ਜਾਣੀ ਹੈ। ਤਾਂ ਇਸ ਕਰਕੇ ਇਹ ਗੱਲ ਠੀਕ ਹੈ, ਤੇਰਾ ਪਰਿਵਾਰ ਹੈ, ਗ੍ਰਸਤੀ ਨੇ ਗ੍ਰਸਤ ਧਰਮ ਚਲਾਉਣਾ ਹੈ, ਪਰ ਨਾਲ ਇੱਕ ਸੱਚ ਵੀ ਚੇਤਾ ਰੱਖਿਓ ਕਿ ਉੱਥੇ ਕਿਸੇ ਨੇ ਸਾਥ ਨਹੀਂ ਦੇਣਾ ਹੈ। ਜਦੋਂ ਬੱਚਾ ਜੰਮਦਾ ਨਾ, ਨਾਮ ਮਰਜਾਦ ਆਇਆ ਕਲ ਭੀਤਰ ਬਹੁੜ ਜਾਸੀ ਨਾਂਗਾ। ਬੱਚਾ ਨੰਗਾ ਸੰਸਾਰ ਦੇ ਵਿੱਚ ਜੰਮਦਾ ਹੈ ਤੇ ਜਦੋਂ ਸੰਸਾਰ ਤੋਂ ਵਾਪਸ ਜਾਂਦਾ ਉਦੋਂ ਵੀ ਨੰਗਾ ਹੀ ਜਾਂਦਾ ਹੈ। ਪਰ ਇੱਕ ਮਰਿਆਦਾ ਹੈ। ਕੀ ਮਰਿਆਦਾ ਦਿੱਤੀ? ਜਿਵੇਂ ਦਸਵੇਂ ਪਾਤਸ਼ਾਹ ਨੇ ਕੱਛ ਦਿੱਤੀ, ਕਛਹਿਰਾ ਦਿੱਤਾ ਨਾ, ਨਿਸ਼ਾਨੇ ਸਿੱਖੀ ਪੰਜ ਹਰਫ ਅਸਤ ਕਾਫ ਹਰਗਿਜ਼ ਨਾ ਬਾਜ਼ ਨਜ਼ੀ ਪੰਜ ਬਾਬ, ਕੜਾ ਕਾਰ ਦੋ ਕਛ ਕੰਘੇ ਬਿਦਾ ਮਿਲਾ ਕੇਸ ਹੇਚ ਅਸਤ ਜ਼ੁਮਲੇ ਨਿਸ਼ਾਨ। ਤੇ ਦਸਵੇਂ ਪਾਤਸ਼ਾਹ ਨੇ ਆਖਿਆ, ਖਾਲਸੇ ਨੂੰ ਮੈਂ ਉਹ ਚੀਜ਼ ਦੇ ਰਿਹਾ ਜਿਹੜੀ ਵਾਹਿਗੁਰੂ ਦੀ ਹੈ। ਕੇਸ ਦਸਵੇਂ ਪਾਤਸ਼ਾਹ ਨੇ ਆਪਣੇ ਕੋਲੋਂ ਥੋੜੀ ਲਾਏ ਆ ਕਿਸੇ ਦੇ, ਵਾਹਿਗੁਰੂ ਦੇ ਆ। ਕਿਸੇ ਧਰਮ 'ਚ ਵੀ ਦੱਸੋ ਕਿਹੜੇ ਬੱਚੇ ਦੇ ਕੇਸ ਨਹੀਂ? ਤਾਂ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਜੀ, ਬਹੁਤਾ 90% ਜ਼ੋਰ ਉਹਨਾਂ ਅੰਮ੍ਰਿਤ ਤੇ ਦਿੱਤਾ।
ਉਹਨਾਂ ਦੀ ਜਿੰਨੀ ਕਥਾ ਸੁਣੋ, ਮੁੜ ਕੇ ਫੇਰ ਇੱਥੇ ਹੀ ਆਉਂਦੀ ਹੈ। ਤਾਂ ਉਹ ਕਹਿੰਦੇ ਨੇ ਵੀ ਜਨਮ ਤੋਂ ਬਾਅਦ ਹਰ ਬੱਚਾ ਹੀ ਸਿੱਖ ਆ, ਹਰ ਬੱਚਾ। ਉਹਦੇ ਬਾਅਦ ਤੁਸੀਂ ਸੁੰਨਤ ਕਰਕੇ ਹੁਣ ਉਹਨੂੰ ਮੁਸਲਮਾਨ ਬਣਾ ਲਓ, ਮੁੰਡਨ ਕਰਕੇ ਜਨੇਊ ਪਾ ਕੇ ਤੁਸੀਂ ਸਨਾਤਨ ਦਾ ਉਹਨੂੰ ਧਾਰਮਿਕ ਕਰੋ, ਪਰ ਜੰਮਦਾ ਤੇ ਹਰ ਇੱਕ ਸਿੱਖ ਹੈ। ਤਾਂ ਦਸਵੇਂ ਪਾਤਸ਼ਾਹ ਕਹਿੰਦੇ ਉਹ ਚੀਜ਼ ਦਊਂਗਾ ਜਿਹੜੀ ਰੱਬ ਦੀ ਆ। ਇਸ ਕਰਕੇ ਖਾਲਸਾ ਕੱਲਾ ਕਲਗੀਧਰ ਦਾ ਰੂਪ ਨਹੀਂ ਆ, ਖਾਲਸਾ ਵਾਹਿਗੁਰੂ ਦਾ ਵੀ ਰੂਪ ਆ। ਕਿਉਂ? ਵਾਹਿਗੁਰੂ ਆਪ ਕੇਸਾਧਾਰੀ ਹੈ, ਖਾਲਸਾ ਵੀ ਕੇਸਾਧਾਰੀ ਹੈ। ਇਸ ਕਰਕੇ ਸਾਧ ਸੰਗਤ ਜੀ, ਕੱਛ ਤਾਂ ਜਦੋਂ ਨੰਗਾ ਬੱਚਾ ਸੰਸਾਰ ਦੇ ਵਿੱਚ ਆਉਂਦਾ ਹੈ ਤਾਂ ਉਹਦੀ ਫਿਰ ਉਹਦਾ ਪਰਦਾ ਕੌਣ ਢੱਕਦਾ ਹੈ? ਤਾਂ ਗਰੀਬ ਨਵਾਜ ਕਹਿੰਦੇ ਨੇ, ਬਾਣੀ ਕਹਿੰਦੀ, ਸਿਆਣੇ ਕਹਿੰਦੇ ਮਾਂ। ਜਿਹੋ ਜਿਹਾ ਵੀ ਬੱਚਾ ਹੋਵੇ ਉਹਦਾ ਨੰਗੇਜ ਫਿਰ ਮਾਂ ਢੱਕਦੀ ਹੈ। ਗਰੀਬਣੀ ਹੋਵੇ ਤੇ ਉਸ ਤਰ੍ਹਾਂ, ਅਮੀਰ ਹੋਵੇ ਤੇ ਉਸ ਤਰ੍ਹਾਂ। ਗਰੀਬਣੀ ਹੋਵੇ ਤੇ ਪਾਟੇ ਕੱਪੜੇ, ਸਸਤੇ ਕੱਪੜੇ, ਅਮੀਰ ਹੋਵੇ ਤੇ ਰੇਸ਼ਮ ਦੇ ਮਹਿੰਗੇ। ਪਰ ਇੱਕ ਗੱਲ ਤੇ ਚੇਤੇ ਕਰੋ, ਪੰਜਵੇਂ ਪਾਤਸ਼ਾਹ ਕਹਿੰਦੇ ਇੱਥੇ ਜਦੋਂ ਨੰਗਾ ਜੰਮਿਆ ਸੀ ਉਦੋਂ ਤੇ ਮਾਂ ਸੀ ਬੜੀ ਚੰਗੀ, ਰੱਬ ਦਾ ਰੂਪ, ਪਰਦਾ ਢੱਕ ਲਿਆ। ਤੇ ਜਦੋਂ ਉੱਥੇ ਜਾਵੇਂਗਾ ਦਰਗਾਹ 'ਚ ਭਰਾਵਾ, ਉੱਥੇ ਮਾਂ ਤੇ ਹੈ ਨਹੀਂ ਆ, ਉੱਥੇ ਤੇ ਲਾਈਨਾਂ ਲੱਗਦੀਆਂ। ਲਾਈਨਾਂ ਜੇ ਗ੍ਰੰਥਾਂ ਦੀ ਗੱਲ ਕਰੀਏ, ਇੱਕ ਬੰਨੇ ਬੰਦਿਆਂ ਦੀ, ਦੂਜੇ ਬੰਨੇ ਬੀਬੀਆਂ ਦੀ, ਤੇ ਸਾਰੇ ਨੰਗੇ ਖੜੇ ਹੁੰਦੇ ਨੇ, ਇੱਕ ਦੂਜੇ ਤੋਂ ਮੂੰਹ ਲੁਕਾਉਂਦੇ ਨੇ। ਤੇ ਉਸ ਦਰਗਾਹ ਦੇ ਵਿੱਚ ਫਿਰ ਤੇਰਾ ਪਰਦਾ ਕੌਣ ਢੱਕੂਗਾ? ਜਿਹੜਾ ਗੁਰੂ ਵਾਲਾ ਹੈ ਉਹਦਾ ਪਰਦਾ ਇੱਥੋਂ ਹੀ ਢੱਕਿਆ ਦਰਗਾਹ 'ਚ ਜਾਂਦਾ ਹੈ। ਤੇ ਉੱਥੇ ਮਾਂ ਨਹੀਂ ਬੈਠੀ, ਪਿਤਾ ਨਹੀਂ ਬੈਠਾ, ਪੁੱਤਰ ਨਹੀਂ, ਕਲੱਤਰ ਨਹੀਂ, ਧਨ ਨਹੀਂ। ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾਮ ਤੇਰਾ। ਉੱਥੇ ਫਿਰ ਪਰਦਾ ਕੌਣ ਢੱਕੂਗਾ? ਇੱਥੇ ਮਾਂ ਨੇ ਢੱਕਿਆ, ਤੇ ਜੇ ਪੜ੍ਹੀ ਹੋਊਗੀ ਬਾਣੀ ਤੇ ਫਿਰ ਉੱਥੇ ਗੁਰਬਾਣੀ ਤੇਰਾ ਪਰਦਾ ਢੱਕੇਗੀ। ਜਪਿਆ ਹੋਵੇਗਾ ਨਾਮ ਤੇ ਨਾਮ ਤੇਰਾ ਪਰਦਾ ਢੱਕ ਲੇਗੇ। ਇਸ ਕਰਕੇ ਅਵਿਨਾਸੀ ਪਰਮੇਸ਼ਰ ਨੇ ਹੀ ਉੱਥੇ ਤੇਰਾ ਸਾਥ ਦੇਣਾ ਹੈ।
ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ।
ਪਰ ਸਾਰਾ ਸੰਸਾਰ ਝੂਠੇ ਵਿਵਹਾਰਾਂ ਦੇ ਧੰਦਿਆਂ ਦੇ ਮੋਹ 'ਚ ਫਸ ਗਿਆ ਹੈ। ਇੰਨਾ ਫਸ ਗਿਆ ਹੈ ਕਿ ਗੁਰੂ ਘਰ ਵਾਸਤੇ ਵੀ ਟਾਈਮ ਨਹੀਂ।
ਇੱਕ ਮਹਾਂਪੁਰਸ਼ ਬੜਾ ਹਾਸ ਰਸ ਦਾ ਬਿਜ਼ਨਸ ਕਰਦੇ ਹੁੰਦੇ ਸੀ। ਕਿਸੇ ਪਿੰਡ 'ਚ ਗ੍ਰੰਥੀ ਨੇ ਅਨਾਉਂਸਮੈਂਟ ਕੀਤੀ, ਕਈ ਬੜੇ ਗੰਭੀਰ ਤੇ ਕਈ ਬੜੇ ਹਾਸ ਰਸ ਮਹਾਤਮਾ। ਗ੍ਰੰਥੀ ਨੇ ਅਨਾਉਂਸਮੈਂਟ ਕੀਤੀ, ਆਪਣੀਆਂ ਮੱਝਾਂ ਸਾਂਭ ਲਓ, ਗੁਰਦੁਆਰੇ ਦਾ ਗੇਟ ਖੁੱਲ੍ਹਾ ਸੀ, ਕਿਤੇ ਮੱਝਾਂ ਵੜ ਗਈਆਂ ਅੰਦਰ। ਹੁਣ ਵਿਚਾਰਾ ਗ੍ਰੰਥੀ ਇਕੱਲਾ ਕੀ ਕਰੇ? ਵੀ ਪੱਖੇ ਵੀ ਉਹ ਸਾਫ਼ ਕਰੇ, ਚਾਦਰਾਂ ਵੀ ਉਹ ਵਿਛਾਵੇ, ਝਾੜੂ ਵੀ ਉਹ ਦਵੇ, ਹਰੇਕ ਦੀ ਅਰਦਾਸ ਵੀ ਉਹ ਕਰੇ। ਗੁਰੂ ਘਰ ਦੀ ਸੇਵਾ ਤੇ ਸੰਗਤ ਦੇ ਸਿਰ ਤੇ ਹੁੰਦੀ ਹੈ, ਨਹੀਂ ਤੇ ਬਹੁਤ ਮੁਸ਼ਕਲ ਹੈ। ਕਮੇਟੀਆਂ ਵੀ ਪ੍ਰਬੰਧ ਨਹੀਂ ਚਲਾ ਸਕਦੀਆਂ। ਕਿਤੇ ਦੇਖੋ ਸੀਸਗੰਜ, ਰਕਾਬਗੰਜ ਸਭ ਝਾੜੂ ਆਪੋ ਆਪਣੇ ਲੈ ਕੇ ਝਾੜੂ ਮਾਰੀ ਜਾਂਦੀਆਂ। ਤੇ ਫਿਰ ਕੀ ਹੋਇਆ? ਉਹਨੂੰ ਦੁਖੀ ਹੋਇਆ ਵਿਚਾਰਾ ਇਕੱਲਾ ਵੀ ਹੁਣ ਸਾਰਾ ਕੁਝ ਮੈਂ ਕਰਨਾ ਤੇ ਗਾਵਾਂ ਮੱਝਾਂ ਦਾ ਗੋਬਰ ਵੀ ਹੁਣ ਮੈਂ ਹੀ ਚੁੱਕਿਆ ਕਰਾਂ, ਚੰਗਾ ਗ੍ਰੰਥੀ ਮੈਂ। ਉਹਨੇ ਅਨਾਉਂਸਮੈਂਟ ਕੀਤੀ, ਦੁਖੀ ਹੋ ਕੇ, ਪਿੰਡ ਵਾਲਿਓ ਮੱਝਾਂ ਸਾਂਭ ਲਓ, ਸ਼ਰਮ ਨਹੀਂ ਆਉਂਦੀ ਗੁਰਦੁਆਰੇ ਤੁਹਾਡੀਆਂ ਮੱਝਾਂ ਵੜੀਆਂ ਫਿਰਦੀਆਂ। ਜਿਹਦੀਆਂ ਮੱਝਾਂ ਸੀ ਉਹਨੂੰ ਇੰਨਾ ਗੁੱਸਾ ਚੜਿਆ, ਨਾਲੇ ਗ੍ਰੰਥ ਜਿਹਦਾ ਘਰ 'ਚ ਜ਼ੋਰ ਨਹੀਂ ਨਾ ਚੱਲਦਾ, ਉਹ ਭਾਈ ਨੂੰ ਤੇ ਘੇਰਦੇ ਹੀ ਘੇਰਦੇ ਗੁਰਦੁਆਰੇ ਆ ਕੇ। ਤਾਂ ਉਹ ਜ਼ੋਰ ਚੜਿਆ ਤੇ ਉਹਨਾਂ ਪੰਚਾਇਤ ਕੀਤੀ, ਗ੍ਰੰਥੀ ਨੇ ਬੇਇੱਜ਼ਤੀ ਕੀਤੀ ਤੇ ਜਿਹਦੀਆਂ ਮੱਝਾਂ ਸੀ ਉਹਨੇ ਦਲੀਲ ਪਤਾ ਕਿਹੜੀ ਦਿੱਤੀ? ਕਹਿੰਦਾ ਦੇਖੋ ਭਾਈ ਸਾਹਿਬ, ਬੇਇੱਜ਼ਤੀ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ, ਇਹ ਮੱਝਾਂ ਸੀ ਗੁਰਦੁਆਰੇ ਵੜ ਗਈਆਂ ਤਾਂ ਉਲਾਂਭਾ ਆਇਆ। ਦੱਸੋ ਮੈਂ ਸਾਰੀ ਉਮਰ ਅੱਜ ਤੱਕ ਗੁਰਦੁਆਰੇ ਵੜਿਆ? ਮੈਂ ਕਦੀ ਗੁਰਦੁਆਰੇ ਆਇਆ ਨਹੀਂ, ਤਾਂ ਮੈਨੂੰ ਉਲਾਂਭਾ ਦੇ, ਇਹ ਮੱਝਾਂ ਸੀ ਤਾਂ ਆ ਗਈਆਂ। ਕਹਿੰਦਾ ਸ਼ਾਬਾਸ਼ ਏ, ਇਹੀ ਤੇਰੇ ਮੂੰਹ ਤੋਂ ਸੁਣਨਾ ਸੀ, ਮੱਝਾਂ ਤੇ ਫਿਰ ਵੀ ਭੁਲੇਖੇ ਨਾਲ ਵੜ ਗਈਆਂ, ਪਰ ਤੂੰ ਸਿੱਖਾਂ ਘਰ ਜੰਮ ਕੇ ਸਾਰੀ ਉਮਰ ਗੁਰਦੁਆਰੇ ਨਹੀਂ ਵੜਿਆ। ਤਾਂ ਮਹਾਰਾਜ ਕਹਿੰਦੇ ਝੂਠੇ ਧੰਦੇ ਮੋਹ ਦੇ ਵਿੱਚ ਫਸਿਆ ਬੰਦਾ ਐਸਾ ਫਸਦਾ ਹੈ, ਫਸ ਫਸ ਕੇ ਮਰਦਾ ਹੈ, ਰੋਜ਼ ਮਰਦਾ ਹੈ, ਇਸ ਮੋਹ ਚੋਂ ਨਿਕਲਦਾ ਨਹੀਂ।
ਇਕਸ ਹਰਿ ਕੇ ਨਾਮ ਬਿਨ ਅੱਗੇ ਲਈਐ ਖੋਹਿ।
ਪਰ ਇੱਕ ਗੱਲ ਚੇਤੇ ਰੱਖੀਂ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਅੱਗੇ ਸਭ ਕੁਝ ਖੋਹ ਲਿਆ ਜਾਵੇਗਾ। ਕੋਈ ਵੀ ਚੀਜ਼ ਤੇਰੇ ਨਾਲ ਨਹੀਂ ਜਾਵੇਗੀ, ਸਕਾਮ ਕਰਮ ਵੀ ਤੇਰੇ ਖੋਹ ਲਏ ਜਾਣਗੇ, ਦਾਨ ਪੁੰਨ ਵੀ ਤੇਰਾ ਰਸਤੇ 'ਚ ਹੀ ਮੁੱਕੇਗਾ। ਜੇ ਗੁਰੂ ਵਾਲਾ ਬਣ ਕੇ ਨਾਮ ਜਪਿਆ ਹੋਵੇਗਾ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਨਾਮ ਤਾਂ ਸਾਰੇ ਜਪ ਲੈਂਦੇ, ਵਾਹਿਗੁਰੂ ਵਾਹਿਗੁਰੂ, ਸਭ ਨੂੰ ਪਤਾ। ਪਰ ਡਾਕਟਰ ਭਾਈ ਵੀਰ ਸਿੰਘ ਜੀ ਕਹਿੰਦੇ ਇੱਕ ਗੁਰਮਤਿ ਨਾਮ, ਗੁਰੂ ਦਾ ਦਿੱਤਾ ਨਾਮ, ਉਹਦੀ ਇੱਕ ਖਾਸੀਅਤ ਹੈ, ਉਹ ਪ੍ਰਾਣਾਂ ਦਾ ਸਾਥੀ ਬਣ ਜਾਂਦਾ ਹੈ।
ਪ੍ਰਾਣਾਂ ਦਾ ਸਖਾ ਬਣ ਜਾਂਦਾ ਹੈ, ਤਾਂ ਗੁਰਮਤਿ ਨਾਮ ਪ੍ਰਾਪਤ।